ਹਿਮਾਚਲ ਪ੍ਰਦੇਸ਼ ਪਿੰਡ ਅਮਬੋਟਾ ਗਗਰੇਟ ਵਿਖੇ ਸਥਿਤ ਦ੍ਰੋਣ ਸ਼ਿਵ ਬਾੜੀ ਮੰਦਿਰ ਜਦੋਂ ਦਾ ਪ੍ਰਸ਼ਾਸਨ ਦੇ ਅਧੀਨ ਆਇਆ ਹੈ, ਉਸ ਤੋਂ ਉਪਰੰਤ ਜਦੋਂ ਦੀ ਐਸਡੀਐਮ ਗਗਰੇਟ ਸ਼ੋਮਿਲ ਗੌਤਮ ਅਤੇ ਉਹਨਾਂ ਦੀ ਟੀਮ ਦੀ ਭੋਲੇ ਬਾਬਾ ਦੇ ਮੰਦਿਰ ਦੀ ਸਾਂਭ ਸੰਭਾਲ ਦੀ ਡਿਊਟੀ ਲਗਾਈ ਹੈ। ਉਹਨਾਂ ਦੀ ਮਿਹਨਤ ਸਦਕਾ ਹਜ਼ਾਰਾਂ ਸਾਲ ਪੁਰਾਣੇ ਪ੍ਰਾਚੀਨ ਸ਼ਿਵ ਬਾੜੀ ਮੰਦਿਰ ਨੂੰ ਬਹੁਤ ਸੁੰਦਰ ਢੰਗ ਨਾਲ ਸਜਾਇਆ ਜਾ ਰਿਹਾ ਹੈ। ਮੰਦਿਰ ਵਿੱਚ ਚੱਲ ਰਹੇ ਵਿਕਾਸ ਦੇ ਕੰਮ ਨੂੰ ਦੇਖਣ ਲਈ ਵਿਸ਼ੇਸ਼ ਤੌਰ ਤੇ ਐਸਡੀਐਮ ਗਗਰੇਟ ਸ਼ੋਮਿਲ ਗੌਤਮ ਅਤੇ ਪਟਵਾਰੀ ਸੁਰਿੰਦਰ ਕੁਮਾਰ ਨੇ ਚੱਲ ਰਹੇ ਵਿਕਾਸ ਕਾਰਜਾਂ ਨੂੰ ਦੇਖਣ ਵਾਸਤੇ ਪਹੁੰਚੇ। ਉਹਨਾਂ ਮੰਦਿਰ ਦੇ ਦਿੱਖ ਨੂੰ ਸੁੰਦਰ ਬਣਾਉਣ ਲਈ ਜੋ ਕੰਮ ਚੱਲ ਰਹੇ ਹਨ, ਉਸ ਦਾ ਜਾਇਜ਼ਾ ਲਿਆ। ਇਸ ਸੰਬੰਧੀ ਚੈਨਲ ਦੇ ਪੱਤਰਕਾਰਾਂ ਨੂੰ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਹੈ ਕਿ ਦਾਨੀ ਸੱਜਣਾਂ ਦੇ ਸਹਿਯੋਗ ਨਾਲ ਮੰਦਿਰ ਨੂੰ ਇੱਕ ਬਹੁਤ ਸੁੰਦਰ ਦਿੱਖ ਦਿੱਤੀ ਜਾ ਰਹੀ ਹੈ। ਉਹਨਾਂ ਜੋ ਪਿਛਲੇ ਦਿਨੀਂ 2 ਦਿਨ ਮੇਲਾ ਕਰਵਾਇਆ ਗਿਆ ਸੀ, ਜਿਨ੍ਹਾਂ ਦੇ ਵਿੱਚ ਉਸ ਵਿੱਚ ਵੱਧ ਚੜ੍ਹ ਕੇ ਸਹਿਯੋਗ ਦਿੱਤਾ, ਉਹਨਾਂ ਦਾ ਧੰਨਵਾਦ ਕੀਤਾ ਤੇ ਉਹਨਾਂ ਦੱਸਿਆ ਕਿ ਜੇਕਰ ਕੋਈ ਵੀ ਦਾਨੀ ਸੱਜਣ ਮੰਦਿਰ ਦੀ ਦਿੱਖ ਨੂੰ ਸੁੰਦਰ ਬਣਾਉਣ ਲਈ ਅਤੇ ਚੱਲ ਰਹੇ ਕੰਮਾਂ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦਾ ਹੈ ਤਾਂ ਐਸਡੀਐਮ ਆਫਿਸ ਅਤੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦਾ ਹੈ। ਇਸ ਤੋਂ ਇਲਾਵਾ ਹੋਰ ਕੀ ਕੀ ਕਿਹਾ, ਤੁਸੀਂ ਵੀ ਸੁਣੋ ਹਿਮਾਚਲ ਪ੍ਰਦੇਸ਼ ਤੋਂ ਪੱਤਰਕਾਰ ਪ੍ਰੀਤ ਦੀ ਰਿਪੋਰਟ।
ਹਰ ਹਰ ਮਹਾਦੇਵ ਜੀ। ਜਿੱਦਾਂ ਤੁਸੀਂ ਕਿਹਾ ਵੀ ਹਰ ਸਾਲ ਵਾਰਸ਼ਿਕ ਜਿਹੜਾ ਮੇਲਾ ਹੁੰਦਾ ਹੈ ਔਰ ਹਰ ਵਾਰ ਦੀ ਤਰ੍ਹਾਂ ਇੱਥੇ ਵੀ ਇਸ ਵਾਰ ਵੀ ਬੜਾ ਅੱਛਾ ਧੂਮਧਾਮ ਨਾਲ ਮਨਾਇਆ ਗਿਆ। ਉਹਦੀ ਖਾਸ ਗੱਲ ਇਹ ਸੀਗੀ ਕਿ ਇਸ ਵਾਰੀ ਜੋ ਪਹਿਲਾਂ ਹੁੰਦਾ ਆਇਆ ਉਹ ਤਾਂ ਸਭ ਸੀਗਾ ਹੀ, ਅਸੀਂ ਇੱਕ ਨਵੀਂ ਕੜੀ ਜੋੜਦੇ ਹੋਏ ਇਸ ਵਾਰੀ ਸਾਂਸਕ੍ਰਿਤਿਕ ਪ੍ਰੋਗਰਾਮ ਵਿੱਚ ਲੋਕਲ ਕਲਾਕਾਰ, ਸਥਾਨੀय ਕਲਾਕਾਰਾਂ ਨੂੰ ਵਿਸ਼ੇਸ਼ ਕਰ ਮੌਕਾ ਦਿੱਤਾ ਗਿਆ। ਉਹ ਸਾਰਿਆਂ ਨੇ ਵੱਧ ਚੜ੍ਹ ਕੇ ਇੱਥੇ ਹਿੱਸਾ ਲਿੱਤਾ ਤੇ ਮੇਲੇ 'ਚ ਖੂਬ ਰੌਣਕਾਂ ਲੱਗੀਆਂ। ਉਸ ਤੋਂ ਇਲਾਵਾ ਫਿਰ ਸ਼ਿਵ ਪਾਰਵਤੀ ਵਿਵਾਹ ਦਾ ਜੰਗਮਾਂ ਵੱਲੋਂ ਪ੍ਰਸਤੁਤੀ ਸੀਗੀ, ਉਹਨੂੰ ਵੀ ਲੋਕਾਂ ਨੇ ਬੜਾ ਪਸੰਦ ਕੀਤਾ। ਆਉਣ ਵਾਲੇ ਟਾਈਮ 'ਚ ਹੋਰ ਕੋਸ਼ਿਸ਼ ਰਹੇਗੀ ਕਿ ਉਹਦਾ ਹੋਰ ਉਹਨੂੰ ਉੱਚ ਸਤਰ 'ਤੇ ਲੈ ਕੇ ਜਾਇਆ ਜਾਵੇ। ਬਾਕੀ ਜਿਹੜਾ ਤੁਸੀਂ ਨਵਾਂ ਪੁੱਛ ਰਹੇ ਹੋ, ਇੱਥੇ ਪ੍ਰਸ਼ਾਸਨ ਲਗਾਤਾਰ ਕੋਸ਼ਿਸ਼ ਕਰ ਰਿਹਾ, ਬਹੁਤ ਸਾਰੇ ਦਾਨੀ ਸੱਜਣ ਸਹਿਯੋਗ ਕਰ ਰਹੇ ਨੇ। ਜਿਹੜਾ ਮੰਦਿਰ ਹੈ ਉਹਦੇ ਕਾਇਆਕਲਪ ਲਈ ਵੀ ਹੋਰ ਕਿੰਨੀਆਂ ਇਹਨੂੰ ਮਤਲਬ ਸੁੰਦਰਤਾ ਇਹਦੀ ਨੂੰ ਹੋਰ ਵਧਾਇਆ ਜਾ ਸਕੇ। ਇਸੀ ਕੜੀ 'ਚ ਤੁਹਾਨੂੰ ਪਤਾ ਹੈ ਪਿੱਛੇ ਸ਼ਿਵ ਵਾਟਿਕਾ ਜਿਹੜੀ ਤਿਆਰ ਕੀਤੀ ਜਾ ਰਹੀ ਹੈ, ਬੜੇ ਸਾਰੇ ਲੋਕੀ ਸਾਡਾ ਸਹਿਯੋਗ ਕਰ ਰਹੇ ਨੇ, ਦਾਨੀ ਸੱਜਣ। ਉਸ ਤੋਂ ਇਲਾਵਾ ਜਿਹੜਾ ਤੁਸੀਂ ਪਿੱਛੇ ਦੇਖ ਰਹੇ ਹੋ ਇੱਥੇ ਸ਼ਨੀ ਮੰਦਿਰ ਦਾ ਸ਼ਿਲਾ ਸਥਾਪਿਤ ਹੋਏਗੀ ਔਰ ਉਹਦੇ ਨਾਲ ਤੁਸੀਂ ਦੇਖ ਪਾਓਗੇ ਉੱਥੇ ਨਵਗ੍ਰਹਿ ਵੀ ਇੱਥੇ ਪ੍ਰੋਪਰ ਨਹੀਂ ਸੀਗੇ, ਇੱਥੇ ਨਵਗ੍ਰਹਿ ਦੀ ਵੀ ਇੰਸਟਾਲੇਸ਼ਨ ਹੋਏਗੀ। ਉਸ ਤੋਂ ਇਲਾਵਾ ਇੱਥੇ ਹਵਨ ਕੁੰਡ ਵੀ ਇੱਥੇ ਸਥਾਪਿਤ ਹੋਏਗਾ। ਇਹ ਤਿੰਨੋਂ ਚੀਜ਼ਾਂ। ਉਸ ਤੋਂ ਇਲਾਵਾ ਜਿਹੜਾ ਪਿੱਛੇ ਫੁਹਾਰਾ ਵੀ ਲੱਗਣਾ ਹੈ ਭੋਲੇਨਾਥ ਜੀ ਦਾ, ਤੇ ਇਹਦਾ ਕਾਰਜ ਚੱਲਿਆ ਹੋਇਆ ਹੈ ਔਰ ਬੜੇ ਜਲਦ ਹੀ I think Shani ਜਯੰਤੀ ਤੱਕ ਇਹ ਸਾਰਾ ਕਾਰਜ ਕੰਪਲੀਟ ਹੋ ਜਾਏਗਾ।
ਐਸਡੀਐਮ ਸਾਹਿਬ, ਜਿਹੜੇ ਸ਼ਰਧਾਲੂ ਬਾਹਰੋਂ ਆਉਂਦੇ ਆ, ਦੂਰੋਂ ਨੇੜੇ ਤੋਂ ਆਉਂਦੇ ਆ, ਉਹਨਾਂ ਲਈ ਕੋਈ ਖਾਸ ਇੱਥੇ ਰੁਕਣ ਵਾਸਤੇ ਜਾਂ ਉਹਨਾਂ ਦੇ ਠਹਿਰਾਓ ਵਾਸਤੇ ਜਾਂ ਕੋਈ ਸਮਾਂ ਗੁਜ਼ਾਰਨ ਵਾਸਤੇ ਵੀ ਜਗ੍ਹਾ ਕੋਈ ਹੈ?
ਹਾਂ, ਦੇਖੋ ਜੀ, ਠਹਿਰਨ ਲਈ ਤਾਂ ਇੰਨਾ ਕੋਈ ਖਾਸ ਹਲੇ ਸਾਡੇ ਕੋਲ ਇੰਤਜ਼ਾਮ ਨਹੀਂ ਹੈਗਾ, ਬਟ ਫਿਊਚਰ 'ਚ ਅਸੀਂ ਜ਼ਰੂਰ ਪ੍ਰਯਾਸ ਕਰਾਂਗੇ। ਜੇ ਤਾਂ ਕੁਝ ਪੰਜ ਸੱਤ ਲੋਕਾਂ ਨੇ ਕਦੇ ਰਹਿਣਾ ਹੋਵੇ ਤਾਂ ਉਹ ਮੰਦਰ ਪ੍ਰਸ਼ਾਸਨ ਸਹਿਯੋਗ ਕਰ ਸਕਦਾ ਹੈ। ਇੱਥੇ ਦੋ ਚਾਰ ਕਮਰੇ ਹੈਗੇ ਨੇ ਸਾਡੇ ਕੋਲ, ਬਟ ਕਦੇ ਕੋਈ ਜ਼ਿਆਦਾ ਬੜੀ ਸੰਗਤ ਆਉਂਦੀ ਹੈ ਠਹਿਰਨ ਲਈ, ਤਾਂ ਠਹਿਰਨ ਲਈ ਹਲੇ ਸਾਡੇ ਕੋਲ ਇੰਤਜ਼ਾਮ ਨਹੀਂ ਹੈ। ਬਾਕੀ ਆਸ-ਪਾਸ ਬੈਠਣ ਲਈ ਖੁੱਲ੍ਹੀ ਜਗ੍ਹਾ ਹੈ, ਪਿੱਛੇ ਪਾਰਕ ਹੈ, ਪੂਰਾ ਜੰਗਲ ਦਾ ਇਲਾਕਾ ਹੈ। ਲੋਕੀ ਵੈਸੇ ਨਾਰਮਲੀ ਜਿਹੜੇ ਦਿਨ ਨੂੰ ਘੁੰਮਣ ਆਉਂਦੇ ਨੇ, ਆਲੇ ਦੁਆਲੇ ਦੇ ਇਲਾਕੇ 'ਚ ਪੂਰਾ ਸੁੰਦਰਤਾ ਨੂੰ ਨਿਹਾਰਦੇ ਨੇ। ਫਿਊਚਰ 'ਚ ਹੋਰ ਸਾਡੇ ਪ੍ਰਯਾਸ ਰਹਿਣਗੇ। ਦਾਨੀ ਸੱਜਣ ਬੜੇ ਸਾਡੇ ਸਹਿਯੋਗ 'ਚ, ਸਾਡੇ ਸੰਪਰਕ 'ਚ ਨੇ, ਕੋਸ਼ਿਸ਼ ਕਰਾਂਗੇ। ਤੁਹਾਡੇ ਮਾਧਿਅਮ ਤੋਂ ਵੀ ਮੈਂ ਕਹਿਣਾ ਚਾਹੂੰਗਾ, ਜੇ ਕੋਈ ਦਾਨੀ ਸੱਜਣ ਦੂਰ ਦਰਾਜ ਦੇ ਜਿਹੜੇ ਭੋਲੇਨਾਥ ਦੇ ਭਗਤ ਹੈ, ਜੇ ਕੋਈ ਸਹਿਯੋਗ ਕਰਨਾ ਚਾਹੁੰਦੇ ਨੇ ਤਾਂ ਐਸਡੀਐਮ ਆਫਿਸ ਨਾਲ ਸੰਪਰਕ ਕਰਨ। ਪ੍ਰਸ਼ਾਸਨ ਪੂਰੀ ਕੋਸ਼ਿਸ਼ ਕਰੇਗਾ ਕਿ ਹੋਰ ਜਿਹੜੀਆਂ ਸੁਵਿਧਾਵਾਂ ਹੈ, ਮੂਲਭੂਤ ਸੁਵਿਧਾਵਾਂ ਹੈ, ਮੰਦਿਰ ਦੀ ਸੁੰਦਰਤਾ ਨੂੰ ਹੋਰ ਵਧਾਇਆ ਜਾ ਸਕੇ, ਉਹਦੇ ਲਈ ਅਸੀਂ ਪ੍ਰਯਾਸਰਤ ਹੈਗੇ ਹਾਂ।
ਜੇ ਕੋਈ ਦਾਨੀ ਸੱਜਣ ਇੱਥੇ ਦਾਨ ਕਰਨਾ ਚਾਹੁੰਦਾ ਹੈ ਜਾਂ ਕੋਈ ਚੀਜ਼ ਇੱਥੇ ਦੇਣਾ ਚਾਹੁੰਦਾ ਤੇ ਉਹ ਇੱਥੇ ਆ ਕੇ ਕਿਸ ਨੂੰ ਮਿਲ ਸਕਦਾ ਹੈ?
ਉਹ ਸਾਡੇ ਐਸਡੀਐਮ ਕਾਰਿਆਲੇ 'ਚ ਮੈਨੂੰ ਆ ਕੇ ਮਿਲ ਸਕਦਾ, ਮੇਰੇ ਸਟਾਫ ਨੂੰ ਮਿਲ ਸਕਦਾ। ਮੈਂ ਘਰੇ ਆਪਣੇ ਸਟਾਫ ਦੇ ਵਿੱਚ ਹੀ ਹੁੰਦਾ। ਉਸ ਤੋਂ ਇਲਾਵਾ ਸਾਡੇ ਟੈਂਪਲ ਆਫੀਸਰ ਜਿਹੜੇ ਸਾਡੇ ਤਹਿਸੀਲਦਾਰ ਘਨਾਰੀ ਨੇ, ਉਹਨਾਂ ਨਾਲ ਸੰਪਰਕ ਕਰ ਸਕਦੇ ਨੇ, ਉਹਨਾਂ ਦੇ ਆਫਿਸ ਜਾ ਸਕਦੇ ਨੇ। ਬਾਕੀ ਲੋਕਲ ਸਟਾਫ ਵੀ ਇੱਥੇ ਸਾਡੇ ਮੌਕੇ ਤੇ ਪਟਵਾਰੀ ਵਗੈਰਾ ਹੁੰਦੇ ਨੇ ਇੱਥੇ, ਉਹਨਾਂ ਨੂੰ ਵੀ ਮਿਲ ਸਕਦੇ ਨੇ। ਤੇ ਆਨਲਾਈਨ ਡੋਨੇਸ਼ਨ ਦਾ ਵੀ ਮਾਧਿਅਮ ਹੈਗਾ ਇਹਦੇ 'ਚ, ਸਾਡਾ ਆਨਲਾਈਨ ਲਿੰਕ ਹੈਗਾ ਵੈਬਸਾਈਟ ਤੇ, ਪਰ ਜ਼ਿਆਦਾਤਰ ਮੈਂ ਦੇਖਿਆ ਲੋਕੀ ਆ ਕੇ ਸਾਨੂੰ ਮਿਲਦੇ ਨੇ। ਜਿਨ੍ਹਾਂ ਨੇ ਆਨਲਾਈਨ ਡੋਨੇਸ਼ਨ ਕਰਨੀ ਹੁੰਦੀ ਹੈ, ਉਹ ਇੱਥੇ ਮੰਦਰ